ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ nine nine five three nine two three nine four five ਤੇ।
ਤਾਂ Punjab ਵਿੱਚ Khedan Watan Punjab Dian ਦੇ ਤੀਜੇ ਸੀਜ਼ਨ ਦਾ ਸ਼ਾਨਦਾਰ ਆਗਾਜ਼ ਹੋ ਚੁੱਕਾ ਹੈ। ਮੁੱਖ ਮੰਤਰੀ bhagwant mann ਨੇ ਉਨੱਤੀ ਅਗਸਤ ਨੂੰ sangrur ਦੇ ਵਿੱਚ ਇਹਨਾਂ ਖੇਡਾਂ ਦਾ ਉਦਘਾਟਨ ਕੀਤਾ ਹੈ। ਇਸ ਵੱਡ ਆਕਾਰੀ ਟੂਰਨਾਮੈਂਟ ਰਾਹੀਂ ਮਾਨ ਸਰਕਾਰ ਬਲਾਕ ਤੋਂ ਲੈ ਕੇ ਸੂਬੇ ਪੱਧਰ ਤੱਕ ਅਜਿਹੇ ਖਿਡਾਰੀਆਂ ਨੂੰ ਪੈਦਾ ਕਰਨ ਦੇ ਦਾਅਵੇ ਕਰ ਰਹੀ ਹੈ ਜੋ ਓਲੰਪਿਕ ਪੱਧਰ ਤੱਕ ਪਹੁੰਚ ਕੇ ਮੱਲਾਂ ਮਾਰਨਗੇ। ਸਰਕਾਰ ਨੇ ਇਸ ਵਾਰ ਵੀ ਸੂਬਾ ਪੱਧਰ ਤੇ ਪਹਿਲੇ ਸਥਾਨ ਤੇ ਆਉਣ ਵਾਲੇ ਖਿਡਾਰੀ ਨੂੰ ਦਸ ਹਜ਼ਾਰ, ਦੂਜੇ ਸਥਾਨ ਤੇ ਆਉਣ ਵਾਲੇ ਖਿਡਾਰੀ ਨੂੰ ਸੱਤ ਹਜ਼ਾਰ ਅਤੇ ਤੀਜੇ ਸਥਾਨ ਤੇ ਆਉਣ ਵਾਲੇ ਖਿਡਾਰੀ ਨੂੰ ਪੰਜ ਹਜ਼ਾਰ ਰੁਪਏ ਦੇ ਨਕਦ ਇਨਾਮ ਦੇਣ ਦਾ ਵਾਅਦਾ ਕੀਤਾ ਹੈ। ਇਸ ਮੌਕੇ ਮੁੱਖ ਮੰਤਰੀ Punjab ਭਗਵੰਤ ਸਿੰਘ ਮਾਨ ਨੇ ਸੰਬੋਧਨ ਕਰਦਿਆਂ ਕਿਹਾ ਹੈ ਕਿ ਸਰਕਾਰ ਦੇ ਇਸ ਉਪਰਾਲੇ ਦੇ ਨਾਲ ਜਿੱਥੇ ਖਿਡਾਰੀਆਂ ਦਾ ਮਨੋਬਲ ਉੱਚਾ ਹੋਵੇਗਾ, ਉੱਥੇ ਹੀ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਵੀ ਦੂਰ ਰਹੇਗੀ। ਸੋ Khedan Watan Punjab Dian ਦਾ ਇਹ ਤੀਜਾ ਸੀਜ਼ਨ ਹੈ ਜਿਸ ਦਾ ਹਰ ਵਾਰ ਦੀ ਤਰ੍ਹਾਂ ਵੱਡੇ ਪੱਧਰ ਤੇ ਆਗਾਜ਼ ਕੀਤਾ ਗਿਆ ਹੈ। ਤੁਸੀਂ ਵੀ ਵੇਖੋ Khedan Watan Punjab Dian ਦੇ ਤੀਜੇ ਸੀਜ਼ਨ ਦੇ ਸ਼ਾਨਦਾਰ ਆਗਾਜ਼ ਮੌਕੇ ਰੰਗਲੇ Punjab ਵਿੱਚ ਲੱਗੀਆਂ ਰੌਣਕਾਂ।
Khedan Watan Punjab Dian ਤੋਂ, ਖੇਡਾਂ ਵਤਨ Punjab ਦੀਆਂ ਬਲਿਹਾਰੀ ਜਾਵਾਂ, ਖੇਡਾਂ ਵਤਨ Punjab ਦੀਆਂ ਬਲਿਹਾਰੀ ਜਾਵਾਂ, ਇਹ ਮੈਡਲ ਜਿੱਤਣ ਵਾਲਿਆਂ ਤੋਂ ਮੈਂ ਵਾਰੀ ਜਾਵਾਂ। Khedan Watan Punjab Dian ਬਲਿਹਾਰੀ ਜਾਵਾਂ, ਓ ਮੈਡਲ ਜਿੱਤਣ ਵਾਲਿਆਂ ਤੋਂ ਮੈਂ ਵਾਰੀ ਜਾਵਾਂ। Khedan Watan Punjab Dian ਬਲਿਹਾਰੀ ਜਾਵਾਂ, ਇਹ ਮੈਡਲ ਜਿੱਤਣ ਵਾਲੇ। ਇਹ ਗੁਰ ਬਿਨ ਗਤ ਨਹੀਂ ਹੁੰਦੀ, ਇਸ ਲਈ ਕੋਚ ਜ਼ਰੂਰੀ ਨੇ। ਤੰਗ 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 ਤੰਗ। ਓ ਗੁਰ ਬਿਨ ਗਤੀ ਨਹੀਂ ਹੁੰਦੀ, ਇਸ ਲਈ ਕੋਚ ਜ਼ਰੂਰੀ ਨੇ। ਐਸਟ੍ਰੋ ਟਰਫ ਗਰਾਊਂਡਾਂ, ਮੈਟ ਤੇ ਕੋਰਟ ਜ਼ਰੂਰੀ ਨੇ।
ਸਟਰੈਂਥ, ਸਪੀਡ, ਸਟੈਮਨਾ ਲਈ, ਸਟਰੈਂਥ, ਸਪੀਡ, ਸਟੈਮਨਾ ਲਈ ਖੁਰਾਕ ਜ਼ਰੂਰੀ ਏ। ਖੇਡ ਮੁਤਾਬਕ ਫੱਬਦੀ ਹੋਈ ਪੋਸ਼ਾਕ ਜ਼ਰੂਰੀ ਏ।
Khedan Watan Punjab Dian Season-3 ਅੱਜ C M Punjab Bhagwant Mann ਵੱਲੋਂ ਸ਼ੁਰੂ ਕੀਤਾ ਗਿਆ। sangrur ਦੇ ਵਿੱਚ ਸ਼ੁਰੂ ਕੀਤਾ ਗਿਆ ਸੀ ਤੇ C M Punjab ਇਸ ਦਾ ਉਦਘਾਟਨ ਕਰਕੇ ਖੁਦ ਹੁਣ ਜਾ ਚੁੱਕੇ ਨੇ ਤੇ ਗੁਰਦਾਸ ਮਾਨ ਵੱਲੋਂ ਸਟੇਜ ਆ ਜੋ ਉਹ ਸਾਂਭੀ ਗਈ ਸੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਖੇਡਾਂ ਵਤਨ ਪੰਜਾਬ ਦੀਆਂ ਤਿੰਨ ਦੀ ਸੀਜ਼ਨ ਦੀ ਸ਼ੁਰੂਆਤ ਆ Punjab ਸਰਕਾਰ ਵੱਲੋਂ ਕਰ ਦਿੱਤੀ ਗਈ ਹੈ। ਨੌਜਵਾਨਾਂ ਨੂੰ ਨਸ਼ੇ ਤੋਂ ਰੋਕਣ ਲਈ ਅਤੇ ਖੇਡਾਂ ਵੱਲ ਆਕਰਸ਼ਿਤ ਕਰਨ ਦੇ ਲਈ ਸੀਜ਼ਨ ਖੇਡਾਂ ਵਤਨ ਪੰਜਾਬ ਦੀਆਂ ਤੀਜੇ ਦੀ ਸ਼ੁਰੂਆਤ ਕੀਤੀ ਗਈ। ਇਸ ਤੋਂ ਪਹਿਲਾਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਇੱਕ ਤੇ ਸੀਜ਼ਨ ਦੋ ਦੀ ਕੀਤੀ ਗਈ ਸੀ ਤੇ ਇਹ ਸੀਜ਼ਨ ਦੀ ਜੇ ਗੱਲ ਕੀਤੀ ਜਾਵੇ ਤਾਂ ਇੱਕ ਮਹੀਨੇ ਤੋਂ ਵੱਧ ਸਮਾਂ ਇਹ ਸੀਜ਼ਨ ਚੱਲੇਗਾ। ਹੁਣ ਦੇਖ ਸਕਦੇ ਹੋ ਕਿ ਦਰਸ਼ਕ ਜੋ ਪਹੁੰਚੇ ਸੀ ਇੱਥੇ ਤੇ ਜਾ ਚੁੱਕੇ ਨੇ। ਵੱਖ-ਵੱਖ ਸੂਬਿਆਂ ਚੋਂ ਜੋ ਝਾਕੀਆਂ ਉਹ ਪੇਸ਼ ਕੀਤੀਆਂ ਗਈਆਂ ਸੀ ਤੇ C M Punjab ਜਾ ਚੁੱਕੇ ਨੇ। C M Punjab Bhagwant Mann ਇਸ ਖੇਡਾਂ ਵਤਨ Punjab ਸੀਜ਼ਨ ਤਿੰਨ ਦੀ ਅੱਜ ਸ਼ੁਰੂਆਤ sangrur ਤੋਂ ਕੀਤੀ ਗਈ ਤੇ Punjab ਦੇ ਨਾਮਵਰ ਸਿੰਗਰ ਗੁਰਦਾਸ ਮਾਨ ਸਟੇਜ ਤੇ ਪਹੁੰਚੇ ਸੀ ਤੇ ਖੇਡਾਂ ਵਤਨ ਪੰਜਾਬ ਦੀਆਂ ਤਿੰਨ ਸੀਜ਼ਨ ਖਤਮ ਹੋ ਚੁੱਕਿਆ ਹੈ। ਸੋ ਲੋਕਾਂ ਅੰਦਰ ਜੋਸ਼ ਜਗਾਉਣ ਦੇ ਲਈ Punjab ਦੇ ਨਾਮਵਰ ਸਿੰਗਰ ਗੁਰਦਾਸ ਮਾਨ ਪਹੁੰਚੇ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਖੇਡਾਂ ਵਤਨ ਪੰਜਾਬ ਦੀਆਂ ਤਿੰਨ ਸੀਜ਼ਨ ਤਿੰਨ ਸੀ, ਉਹਦੇ ਵਿੱਚ ਤਕਰੀਬਨ ਪੰਜ ਲੱਖ ਦੇ ਕਰੀਬ Punjab ਦੇ ਖਿਡਾਰੀ ਜੋ ਉਹ ਪਹੁੰਚਣ ਦੀ ਆਸ ਪ੍ਰਗਟਾਈ ਜਾ ਰਹੀ ਹੈ। ਦੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ ਕਿ ਗੁਰਦਾਸ ਮਾਨ ਵਾਪਸ ਜਾ ਰਹੇ ਨੇ। ਪੰਜਾਬੀ ਸਿੰਗਰ ਗੁਰਦਾਸ ਮਾਨ ਆਪਣੇ ਕਲਾ ਦੇ ਜ਼ੋਰ ਦਿਖਾਉਣ ਤੋਂ ਬਾਅਦ ਹੁਣ ਵਾਪਸ ਪਰਤ ਰਹੇ ਨੇ।
ਮੈਂ ਸਮਝਦਾ ਕਿ ਇਹ ਮੇਰੇ ਲਈ, ਤੁਹਾਡੇ ਸਾਰਿਆਂ ਦੇ ਲਈ, ਸਮੁੱਚੇ Punjab ਦੇ ਲਈ ਔਰ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਦੇ ਲਈ ਇਹ ਬਹੁਤ ਮਾਣ ਦੀ ਗੱਲ ਹੈ ਕਿ ਖੇਡਾਂ ਦਾ ਮਹਾਕੁੰਭ ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ, ਉਹਦਾ ਅੱਜ ਆਗਾਜ਼ ਹੈ ਜਿਹੜਾ, ਉਹਦੀ ਸ਼ੁਰੂਆਤ ਹੈ ਜਿਹੜੀ ਉਹ sangrur ਦੀ ਪਾਵਨ ਪਵਿੱਤਰ ਇਤਿਹਾਸਿਕ ਧਰਤੀ ਦੇ ਉੱਪਰ ਹੋਈ ਹੈ, ਜਿਹਦੇ ਵਿੱਚ ਐਕਸਪੈਕਟਡ ਹੈ ਕਿ ਪੰਜ ਲੱਖ ਤੋਂ ਵੀ ਵੱਧ ਖਿਡਾਰੀਆਂ ਨੇ ਪਾਰਟਿਸਿਪੇਟ ਕਰਨਾ ਹੈ। ਔਰ ਮੈਂ ਸਮਝਦਾ ਕਿ ਇਹਦੇ ਨਾਲ ਖੇਡਾਂ ਦਾ ਇੱਕ ਨਵਾਂ ਮਾਹੌਲ ਹੈ ਜਿਹੜਾ ਉਹ ਸਮੁੱਚੇ Punjab ਦੇ ਵਿੱਚ ਸਟੇਟ ਲੈਵਲ ਤੋਂ ਲੈ ਕੇ ਪਿੰਡ ਪੱਧਰ ਤੱਕ ਇਹ ਸਿਰਜਿਆ ਜਾ ਰਿਹਾ ਹੈ। ਔਰ ਜਿਵੇਂ ਤੁਸੀਂ ਦੇਖਿਆ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਇਹ ਸ਼ੁਰੂਆਤ ਹੋਈ ਔਰ ਇਹਦੇ ਵਿੱਚ ਮੈਂ ਸਮਝਦਾ ਕਿ C M ਸਾਹਿਬ ਦੀ ਤਾਂ ਗਾਈਡੈਂਸ, ਉਹਨਾਂ ਦੀ ਰਹਿਨੁਮਾਈ, ਉਹਨਾਂ ਦੀ ਦਿਸ਼ਾ ਤਾਂ ਤਾਂ ਦਾ ਤਾਂ ਬਹੁਤ ਵੱਡਾ ਰੋਲ ਹੈ ਹੀ ਹੈ। ਇਹਦਾ ਬਹੁਤ ਵੱਡਾ ਕ੍ਰੈਡਿਟ ਮੇਰੇ ਛੋਟੇ ਵੀਰ, ਮੇਰੇ ਸਾਥੀ, ਸਾਡੇ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ ਨੂੰ ਹੈ, ਜਿਨ੍ਹਾਂ ਨੇ ਦੋ ਸਾਲ ਪਹਿਲਾਂ ਇਹਦੀ ਸ਼ੁਰੂਆਤ ਕੀਤੀ ਤੇ ਅੱਜ ਹਰ ਸਾਲ ਖੇਡਾਂ ਵਤਨ ਪੰਜਾਬ ਦੀਆਂ ਪਹਿਲੇ ਸਾਲ ਸਾਢੇ ਤਿੰਨ ਲੱਖ ਪਲੇਅਰਸ ਨੇ ਪਾਰਟਿਸਿਪੇਟ ਕੀਤਾ, ਦੂਜੇ ਸਾਲ ਸਾਢੇ ਚਾਰ ਤੇ ਇਸ ਵਾਰੀ ਪੰਜ, ਸਾਢੇ ਪੰਜ ਤੋਂ ਵੀ ਤੋਂ ਵੀ ਵੱਧ ਜਿਹੜੇ ਖਿਡਾਰੀ ਨੇ ਉਹ ਪਾਰਟਿਸਿਪੇਟ ਕਰਨਗੇ, ਜਿਨ੍ਹਾਂ ਨੂੰ ਕਰੋੜਾਂ ਰੁਪਏ ਦੇ ਇਨਾਮ ਨੇ ਜਿਹੜੇ ਉਹ ਦਿੱਤੇ ਜਾਣਗੇ। ਔਰ ਅੱਜ ਦੀ ਪਰਫਾਰਮੈਂਸ ਤੋਂ ਜਿੰਨੇ ਤੁਸੀਂ ਮੀਡੀਆ ਦੇ ਸਾਥੀ ਵਿਟਨੈਸ ਨੇ, ਕੋਈ ਇਹ ਜੱਜ ਨਹੀਂ ਕਰ ਸਕਦਾ ਕਿ ਇਹੋ ਜਿਹੀ ਇਨੋਗੋਰੇਸ਼ਨ ਹੈ ਜਿਹੜੀ, ਇਹੋ ਜਿਹੀ ਸ਼ੁਰੂਆਤ Punjab ਦੇ ਵਿੱਚ ਹੋ ਰਹੀ ਹੈ। ਇਹ ਲੱਗ ਰਿਹਾ ਸੀਗਾ ਕਿ ਓਲੰਪਿਕਸ ਲੈਵਲ ਦੀ ਖੇਡਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਹੋ ਰਹੀ ਹੈ। ਸੋ ਇਹਦੇ ਲਈ ਮੈਂ ਜਿੱਥੇ ਸੀਐਮ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਹੀ ਸਾਰੇ ਪਲੇਅਰਸ ਦਾ ਔਰ ਖਾਸ ਤੌਰ ਤੇ ਸਾਰੀ ਐਡਮਿਨਿਸਟ੍ਰੇਸ਼ਨ ਦਾ ਜਿਨ੍ਹਾਂ ਨੇ ਪ੍ਰਬੰਧ ਕੀਤੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਹੁਣ ਮੇਰੇ ਛੋਟੇ ਵੀਰ ਔਰ ਸਾਡੇ ਮਾਨਯੋਗ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਜਿਹੜੇ ਕਿ ਖੁਦ ਆਪ ਪਲੇਅਰ ਨੇ, ਜਿਨ੍ਹਾਂ ਸਮੇਂ ਸ਼ੁਰੂਆਤ ਹੋਈ, ਉਹ ਤੁਹਾਡੇ ਰੂਬਰੂ ਹੋਣਗੇ।
सर, इस बार क्या कुछ खास होने वाला है Khedan Watan Punjab में?
ਅ ਦੇਖੋ, ਜਿਵੇਂ ਪਹਿਲਾਂ ਮਾਨਯੋਗ ਮੰਤਰੀ ਸਾਹਿਬ ਨੇ ਸਾਰਿਆਂ ਨੂੰ ਬਹੁਤ ਵਧਾਈ ਦਿੱਤੀ ਤੇ ਸਾਰਿਆਂ ਦਾ ਧੰਨਵਾਦ ਕੀਤਾ, ਮੈਂ ਵੀ ਮੁੱਖ ਮੰਤਰੀ ਸਾਹਿਬ ਨੂੰ ਵੀ ਬਹੁਤ ਵਧਾਈ ਦਿੰਦਾ, ਧੰਨਵਾਦ ਕਰਦਾ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ sangrur, ਜਿਹੜਾ ਮੇਰਾ ਲੋਕ ਸਭਾ ਹਲਕਾ ਵੀ ਹੈ, ਅੱਜ ਉੱਥੋਂ ਸੀਜ਼ਨ ਥ੍ਰੀ ਦੀ ਜਿਹੜੀ ਸ਼ੁਰੂਆਤ ਹੈ ਉਹ ਹੋਈ ਹੈ ਤੇ ਸਾਡੇ sangrur ਦੇ ਲੋਕ ਸਾਰੇ ਬੜੇ ਖੁਸ਼ ਨੇ ਕਿ ਤੀਜੀਆਂ ਖੇਡਾਂ ਦਾ ਆਗਾਜ਼ ਜਿਹੜਾ sangrur ਤੋਂ ਜਿਹੜਾ ਉਹ ਹੋ ਰਿਹਾ। sangrur ਦੇ ਵੀ ਖੁਸ਼ ਹੈ ਤੇ ਪੂਰੇ Punjab ਦੇ ਲੋਕ ਵੀ ਪੂਰੇ ਖੁਸ਼ ਨੇ, ਕਿਉਂਕਿ ਇਹਨਾਂ ਖੇਡਾਂ ਦਾ ਬੜੀ ਬੇਸਬਰੀ ਨਾਲ ਲੋਕ ਨੇ ਜਿਹੜੇ ਪੂਰਾ ਸਾਲ ਹੈ ਇੰਤਜ਼ਾਰ ਕਰਦੇ ਹੈ, ਕਿਉਂਕਿ ਉਹ ਖੇਡਾਂ ਜਿਹੜੀਆਂ ਕਦੇ ਸਰਕਾਰੀ ਖੇਡਾਂ ਕਹਿ ਲਓ ਵੀ ਕਦੇ ਕਿਸੇ ਸਰਕਾਰ ਦੇ ਏਜੰਡੇ ਤੇ ਹੀ ਨਹੀਂ ਸੀ ਕਦੇ, ਜਿਨ੍ਹਾਂ ਦੀ ਪਾਰਟੀਸਪੇਸ਼ਨ, ਕਿਉਂਕਿ ਅਮਨ ਜੀ ਨੇ ਵੀ ਦੱਸਿਆ ਵੀ ਪਿਛਲੇ ਜਦੋਂ ਪਹਿਲੇ ਸਾਲ ਹੋਈ ਸਾਢੇ ਤਿੰਨ ਲੱਖ, ਦੂਜੇ ਸਾਲ ਚਾਰ ਲੱਖ ਪੈਂਹਠ ਹਜ਼ਾਰ, ਵੀ ਐਤਕੀ ਸਾਨੂੰ ਉਮੀਦ ਹੈ ਵੀ ਉਦੋਂ ਵੀ ਵਧੂ ਵਧੂਗੀ। ਵੀ ਕਦੇ ਸਰਕਾਰੀ ਖੇਡਾਂ ਦੀ ਪਾਰਟੀਸਪੇਸ਼ਨ ਕਦੇ ਦਸ ਹਜ਼ਾਰ ਪੰਦਰਾਂ ਹਜ਼ਾਰ ਤੋਂ ਕਦੇ ਟੱਪੀ ਨਹੀਂ ਸੀ, ਜਿਹੜੀਆਂ ਖੇਡਾਂ ਦਾ ਪਤਾ ਵੀ ਨਹੀਂ ਸੀ ਲੱਗਦਾ, ਕਿਉਂਕਿ ਤੁਸੀਂ ਸਾਰੇ ਮੀਡੀਆ ਦੇ ਸਾਥੀ ਕੋਈ ਦਸ ਸਾਲ ਤੋਂ ਮੀਡੀਆ 'ਚ ਹੋਊਗਾ, ਕੋਈ ਪੰਜ ਤੋਂ, ਕੋਈ ਪੰਦਰਾਂ ਤੋਂ, ਕੋਈ ਉਸ ਤੋਂ ਵੀ ਪੁਰਾਣੇ ਹੋਣਗੇ। ਸਰਕਾਰੀ ਖੇਡਾਂ ਕਦੋਂ ਆਉਂਦੀਆਂ ਸੀ, ਕਦੋਂ ਜਾਂਦੀਆਂ ਸੀ, ਪਤਾ ਵੀ ਨਹੀਂ ਸੀ ਲੱਗਦਾ। ਪਰ ਪਿਛਲੇ ਦੋ ਸਾਲਾਂ ਤੋਂ Punjab ਦੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਨੂੰ ਪਤਾ ਵੀ ਭਾਈ ਖੇਡਾਂ ਜਿਹੜੀਆਂ ਨੇ ਹੋਣ ਲੱਗੀਆਂ ਨੇ bhagwant mann ਜੀ ਦੀ ਸਰਕਾਰ ਦੇ ਵਿੱਚ। ਤੇ ਪਹਿਲੀ ਵਾਰ ਹੈ ਕਿ ਮੈਨੂੰ ਲੱਗਦਾ ਵੀ ਪਹਿਲੀ ਇਦਾਂ ਦੀ ਪੂਰੀ ਦੁਨੀਆ 'ਚ ਉਦਾਹਰਨ ਹੈ ਕਿ ਇਦਾਂ ਦਾ ਟੂਰਨਾਮੈਂਟ ਜਿੱਥੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਪਾਰਟੀਸਪੇਟ ਕਰਦੇ ਆ। ਪਹਿਲੀ ਵਾਰ ਵੀ ਇਦਾਂ ਦੀਆਂ ਉਦਾਹਰਨਾਂ ਫਤਿਹਗੜ੍ਹ 'ਚ ਵੀ, ਬਰਨਾਲੇ 'ਚ ਵੀ ਦੇਖਣ ਨੂੰ ਮਿਲੀਆਂ ਵੀ ਪੋਤਾ ਪੋਤੀ ਵੀ ਉਸੇ ਟੂਰਨਾਮੈਂਟ 'ਚ ਪਾਰਟੀਸਪੇਟ ਕਰ ਰਹੇ ਆ, ਉਹਨਾਂ ਦੇ ਦਾਦਾ ਦਾਦੀ ਵੀ ਕਰ ਰਹੇ ਆ ਤੇ ਉਹਨਾਂ ਦੇ ਜਿਹੜੇ ਬੱਚੇ ਆ ਉਹ ਵੀ ਜਿਹੜੇ ਕਰ ਰਹੇ ਆ। ਤੁਸੀਂ ਦੇਖੋ ਵੀ ਦਾਦਾ, ਮੁੰਡਾ ਤੇ ਪੋਤਾ ਇੱਕੋ ਟੂਰਨਾਮੈਂਟ 'ਚ ਖੇਡਦੇ ਹੋਣ, ਤੇ ਇਹੀ ਮੈਨੂੰ ਲੱਗਦਾ ਵੀ ਸਭ ਤੋਂ ਵੱਡੀ ਉਦਾਹਰਨ ਹੈ ਜਿਹੜਾ ਅਸੀਂ ਕਹਿੰਦੇ ਸੀ ਕਿ ਅਸੀਂ ਇਹ ਖੇਡਾਂ ਦੀ ਸ਼ੁਰੂਆਤ ਇਸ ਕਰਕੇ ਕੀਤੀ ਹੈ ਕਿ ਸਪੋਰਟਸ ਕਲਚਰ Punjab 'ਚ ਰਿਵਾਈਵ ਕਰਨਾ ਆ। ਤੁਸੀਂ ਮੈਂ ਕਿਉਂਕਿ ਪਿੰਡਾਂ 'ਚ ਜਾਂਦਾ ਰਿਹਾ, ਬੜੇ ਪਿੰਡਾਂ ਦੇ ਲੋਕ ਇਹ ਕਹਿੰਦੇ ਆ ਕਿ ਜੀ ਜਿੱਦਣ ਦੀਆਂ ਤੁਸੀਂ ਇਹ ਖੇਡਾਂ ਦੀ ਸ਼ੁਰੂਆਤ ਕੀਤੀ ਹੈ, ਤੇ ਬੱਚੇ ਤਿਆਰੀ ਕਰਦੇ ਆ ਵੀ ਸਾਡੇ ਪਿੰਡਾਂ 'ਚ ਜਿੱਥੇ ਗੋਡੇ ਗੋਡੇ ਘਾਹ ਹੋ ਗਿਆ ਸੀ, ਬੱਚਿਆਂ ਨੇ ਗਰਾਊਂਡਾਂ ਜਾਣਾ ਬੰਦ ਕਰਤਾ ਸੀ, ਹੁਣ ਉਹ ਗਰਾਊਂਡਾਂ 'ਚ ਬੱਚੇ ਵੀ ਨਹੀਂ, ਨਾਲ ਬਜ਼ੁਰਗ ਵੀ ਜਾਣ ਲੱਗੇ ਵੀ ਅਸੀਂ ਵੀ ਜਿਹੜਾ ਪਾਰਟੀਸਪੇਟ ਆ ਉਹ ਕਰਨਾ। ਸੋ ਇਹੀ ਸਪੋਰਟਸ ਕਲਚਰ ਰਿਵਾਈਵ ਕਰਨ ਲਈ ਜਿਹੜੀ ਇਹਦੀ ਸ਼ੁਰੂਆਤ ਹੋ ਰਹੀ ਕੀਤੀ ਸੀ, ਤੇ ਸਾਨੂੰ ਖੁਸ਼ੀ ਹੈ ਕਿ ਸਪੋਰਟਸ ਕਲਚਰ ਰਿਵਾਈਵ ਹੋ ਰਿਹਾ ਹੈ ਤੇ ਲੱਖਾਂ 'ਚ ਜਿਹੜੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਪਾਰਟੀਸਪੇਟ ਕਰ ਰਹੇ ਹੈ। ਤੇ ਤੁਸੀਂ ਇਹਦੇ ਆਉਣ ਵਾਲੇ ਸਮੇਂ 'ਚ ਸਿੱਟੇ ਜਿਹੜੇ ਰਿਜ਼ਲਟ ਦੇਖਿਆ ਹੋਣੇ ਆ ਕਿ ਜਿਹੜਾ ਸੂਬਾ ਦੋ ਹਜ਼ਾਰ ਇੱਕ ਤੱਕ ਨੰਬਰ ਇੱਕ ਸੀ, ਇਹ ਜਿਹੜੀ ਚਿਣਗ Punjab 'ਚ ਲੱਗੀ ਹੈ। ਓਲੰਪਿਕ ਦੇ ਵਿੱਚ ਵੀ ਸਾਡੀ ਪਰਫਾਰਮੈਂਸ ਅੱਛੀ ਅੱਛੀ ਰਹੀ, ਏਸ਼ੀਅਨ ਗੇਮਾਂ 'ਚ ਵੀ ਰਹੀ, ਉਹਦੇ ਨਾਲ ਵੀ ਇੱਕ ਨਵੀਂ ਊਰਜਾ ਭਰੀ ਗਈ ਹੈ। ਉਹ ਦਿਨ ਦੂਰ ਨਹੀਂ ਜਦੋਂ ਦੁਬਾਰਾ Punjab ਨੈਸ਼ਨਲ ਖੇਡਾਂ 'ਚ ਨੰਬਰ ਇੱਕ ਤੇ ਜਿਹੜਾ ਉਹ ਆਊਗਾ। ਸੋ ਮੈਂ ਸਾਰੇ ਖਿਡਾਰੀਆਂ ਨੂੰ ਬਹੁਤ ਵਧਾਈ ਦਿੰਦਾ, ਸਾਰੀ ਟੀਮ ਜਿਹਨੇ ਬਹੁਤ ਵਧੀਆ ਪ੍ਰੋਗਰਾਮ ਅਰੇਂਜ ਕੀਤਾ। ਜਿਵੇਂ ਅਮਨ ਜੀ ਨੇ ਕਿਹਾ ਵੀ ਐਂ ਲੱਗਦਾ ਸੀ ਜਿਵੇਂ ਓਲੰਪਿਕ ਦੀ ਸ਼ੁਰੂਆਤ ਹੁੰਦੀ ਹੈ। ਸੋ ਬਹੁਤ ਵਧੀਆ ਪ੍ਰੋਗਰਾਮ ਦੀ ਸ਼ੁਰੂਆਤ ਹੋਈ ਹੈ ਤੇ ਤਿੰਨ ਮਹੀਨੇ ਖਿਡਾਰੀ ਆਪਦੇ ਜਿਹੜੇ ਜੌਹਰ ਆ ਉਹ ਦਿਖਾਉਣਗੇ ਤੇ ਇਸ ਤੋਂ ਵੀ ਬਿਹਤਰੀਨ ਮੈਨੂੰ ਲੱਗਦਾ ਵੀ ਇਹਦੇ ਜਿਹੜਾ ਐਂਡ ਆ ਉਹ ਅਸੀਂ ਕਰਾਂਗੇ।
ਮੀਤ ਜੀ, ਇੱਕ ਤੁਹਾਡਾ ਪਲਾਨ ਸੀ ਖੇਡ ਨਰਸਰੀਆਂ ਦਾ ਕਿ ਪਿੰਡਾਂ ਦੇ ਵਿੱਚ ਸਪੋਰਟਸ ਜਿਹੜਾ ਹੈ ਉਹ ਐਕਸਪਰਟ ਦੇ ਕੇ ਤੁਸੀਂ ਨਰਸਰੀਆਂ ਬਣਾਓਗੇ, ਤਾਂ ਉਹ ਪਲਾਨ ਕਿੱਥੇ ਤੱਕ?
ਉਹਦੇ ਪਹਿਲੇ ਫੇਸ 'ਚ ਦੋ ਸੌ ਸੱਠ ਨਰਸਰੀਆਂ ਦੇ ਜਿਹੜੇ ਕੋਚਸ ਹੈ ਉਹਨਾਂ ਦੀ ਇੰਟਰਵਿਊ ਵਗੈਰਾ ਹੋ ਚੁੱਕੀਆਂ ਨੇ, ਸਾਰਾ ਜਿਹੜਾ ਪ੍ਰੋਸੀਜਰ ਹੈ ਪੂਰਾ ਹੋ ਚੁੱਕਿਆ ਤੇ ਸਿਰਫ ਜਿਹੜੀ ਲਿਸਟ ਹੈ ਉਹ ਹੋਣੀ ਬਾਕੀ ਹੈ। ਜਗ੍ਹਾ ਆਇਡੈਂਟੀਫਾਈ ਹੋ ਚੁੱਕੀਆਂ ਨੇ, ਪੈਸੇ ਜਿਹੜੀ ਬਹੁਤ ਜਗ੍ਹਾ ਤੇ ਜਿਹੜੇ ਜਾਰੀ ਹੈ ਗਰਾਊਂਡਾਂ ਨੂੰ ਹੋ ਚੁੱਕੇ ਹੈ ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਮਹੀਨੇ ਦੇ ਵਿੱਚ ਜਿਹੜੀ ਲਿਸਟ ਆ ਕੇ ਜਿਹੜੇ ਕੋਚਸ ਨੇ ਆਪਦੀ ਆਪਦੀ ਨਰਸਰੀ ਜਿਹੜੀ ਆ ਸੰਭਾਲ ਲੈਣਗੇ ਤੇ ਉਹ ਨਰਸਰੀ ਦੇ ਨਾਲ ਤੁਸੀਂ ਦੇਖਿਓ ਵੀ ਇੰਨਾ ਵੱਡਾ ਇਫੈਕਟ ਪੈਣਾ, ਕਿਉਂਕਿ ਨਰਸਰੀਜ਼ ਵੀ ਨਾ ਇਸੇ ਖੇਡਾਂ ਵਤਨ Punjab ਦੀਆਂ ਚੋਂ ਇੱਕ ਨਿਕਲਿਆ ਕਿ ਕਹਿ ਲਓ ਵੀ ਰਿਜ਼ਲਟ ਸੀਗਾ, ਕਿਉਂਕਿ ਸਾਨੂੰ ਪਤਾ ਲੱਗ ਗਿਆ ਵੀ ਕਿਹੜੇ ਏਰੀਏ 'ਚ ਕਿਹੜੀ ਗੇਮ ਪਪੂਲਰ ਹੈ। ਹੁਣ ਉਦਾਹਰਨ ਤੌਰ ਤੇ sangrur ਦੇ ਰੋਲਰ ਸਕੇਟਿੰਗ ਦੇ, ਫਤਿਹਗੜ੍ਹ ਸਾਹਿਬ ਦੇ ਰੋਲਰ ਸਕੇਟਿੰਗ ਦੇ ਮੈਡਲ ਜ਼ਿਆਦਾ ਆਉਂਦੇ ਆ। ਆ ਸਾਡੇ ਨਾਲ ਲੱਗਦਾ ਜਿਹੜਾ ਦਿੜਬਾ, ਉੱਥੇ ਨੈਸ਼ਨਲ ਸਟਾਈਲ ਕਬੱਡੀ ਚੱਲਦੀ ਹੈ। ਅਸੀਂ ਜਿੱਥੇ ਜਿਹੜੀ ਗੇਮ ਪਪੂਲਰ ਹੈ ਉੱਥੇ ਉਹਦੀ ਨਰਸਰੀ ਦੇ ਰਹੇ ਹਾਂ, ਨਰਸਰੀ ਦੇ ਵਿੱਚ ਇੱਕ ਪੱਕਾ ਕੋਚ ਦੇ ਰਹੇ ਹਾਂ ਤੇ ਸੱਠ ਬੱਚਿਆਂ ਨੂੰ ਜਿਹੜੀ ਡੇਲੀ ਡਾਈਟ ਹੈ ਉਹ ਮਿਲੂਗੀ। ਸੋ ਜਿੱਥੇ ਜਿਹੜੀ ਗੇਮ ਪਪੂਲਰ ਹੈ ਅਸੀਂ ਉੱਥੇ ਹੀ ਕਹਿ ਲਓ ਵੀ ਉਹਦੀ ਨਰਸਰੀ ਦੇ ਕੇ ਵੀ ਉੱਥੋਂ ਹੀ ਜਿਹੜੇ ਬੱਚੇ ਆ ਉਹਨਾਂ ਨੂੰ ਇਕਵਿਪਮੈਂਟ ਮਿਲਣ, ਉਹਨਾਂ ਨੂੰ ਪਲੇਟਫਾਰਮ ਮਿਲੇ, ਉਹਨਾਂ ਨੂੰ ਪ੍ਰੋਪਰ ਕੋਚਿੰਗ ਮਿਲੇ, ਤਾਂ ਕਿ ਉਹਨਾਂ ਬੱਚਿਆਂ ਨੂੰ ਅਸੀਂ ਪਿੰਡਾਂ ਤੋਂ ਕੱਢ ਕੇ ਇੰਟਰਨੈਸ਼ਨਲ ਲੈਵਲ ਤੱਕ ਲਿਜਾ ਸਕੀਏ। ਤੇ ਉਹਦੇ ਲਈ ਵੀ ਨਰਸਰੀਆਂ ਤੋਂ ਬਾਅਦ ਕਿਉਂਕਿ ਬੱਚੇ ਮੈਡਲ ਲੈ ਕੇ ਆਉਂਦੇ ਆ, ਇੰਟਰਨੈਸ਼ਨਲ ਲੈਵਲ ਤੱਕ ਜਾਣਗੇ, ਉਹਦੇ ਲਈ ਵੀ ਪਿਛਲੇ ਦਿਨੀ ਕੈਬਨਿਟ ਨੇ ਪਾਸ ਕੀਤਾ ਤੇ ਉਹਦੀ ਕੱਲ੍ਹ ਨੋਟੀਫਿਕੇਸ਼ਨ ਹੋ ਚੁੱਕੀ ਹੈ ਕਿ ਪਹਿਲੀ ਵਾਰ ਕਿਸੇ ਸੂਬਾ ਸਰਕਾਰ ਨੇ ਹੰਡਰਡ ਪਰਸੈਂਟ ਨੌਕਰੀ ਦੀ ਗਾਰੰਟੀ ਦਿੱਤੀ। ਅਸੀਂ ਪੰਜ ਸੌ ਪੋਸਟਾਂ ਜਿਹੜੀਆਂ ਨੇ ਸਪੋਰਟਸ ਡਿਪਾਰਟਮੈਂਟ ਅੰਦਰ ਕ੍ਰੀਏਟ ਕੀਤੀਆਂ ਨੇ ਕਿ ਕੋਈ ਵੀ ਖਿਡਾਰੀ ਇੰਟਰਨੈਸ਼ਨਲ ਲੈਵਲ ਤੇ ਜਾਊਗਾ, ਉਹਨੂੰ ਤਿਆਰੀ ਕਰਦੇ ਨੂੰ ਪਤਾ ਹੋਊਗਾ ਵੀ ਜੇ ਮੇਰਾ ਕਾਮਨਵੈਲਥ 'ਚ ਮੇਰਾ ਸਿਲਵਰ ਆਉਂਦਾ ਤਾਂ ਮੈਨੂੰ ਆਹ ਨੌਕਰੀ ਮਿਲੂ, ਜੇ ਮੇਰਾ ਮੇਰਾ ਏਸ਼ੀਅਨ ਗੇਮ 'ਚ ਗੋਲਡ ਆਉਂਦਾ ਤਾਂ ਮੈਨੂੰ ਆਹ ਨੌਕਰੀ ਮਿਲੂ। ਹੰਡਰਡ ਪਰਸੈਂਟ ਜਿਹੜੀ ਗਾਰੰਟੀ ਆ ਉਹ ਨੌਕਰੀਆਂ ਦਿੱਤੀ ਗਈ ਹੈ। ਇਵਨ ਨੈਸ਼ਨਲ ਗੇਮ ਦੇ ਵਿੱਚ ਵੀ ਜਿਹਦਾ ਮੈਡਲ ਆਉਂਦਾ ਉਹਨੂੰ ਵੀ ਜਿਹੜੀ ਨੌਕਰੀ ਹੈ ਇਹ ਮਿਲੂਗੀ। ਸੋ ਬਹੁਤ ਵਧੀਆ ਸਪੋਰਟਸ ਪਾਲਿਸੀ Punjab ਸਰਕਾਰ ਲੈ ਕੇ ਆਈ ਹੈ ਤੇ ਜਿਹਦੇ ਰਿਜ਼ਲਟ ਆਉਣ ਵਾਲੇ ਸਮੇਂ 'ਚ ਮਿਲਣਗੇ।